ਅੱਜ ਦੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਇਹ ਪੰਜਾਬ ਦੇ ਵਿੱਚ ਅਨੇਕਾਂ ਠੱਗੀ ਦੇ ਕੇਸ ਹੈ, ਜੋ ਜਗਦੇਵ ਸਿੰਘ ਖਾਲਸਾ ਆਪਣੇ ਆਪ ਨੂੰ ਅਖਵਾਉਂਦਾ ਹੈ, ਵੈਸੇ ਜਗਦੇਵ ਸਿੰਘ ਠੱਗ ਹੈ। ਕਿਸਾਨੀ ਅੰਦੋਲਨ ਦੇ ਵਿੱਚੋਂ ਇਹ ਇੱਕ ਉੱਭਰੀ ਹੋਈ ਸੰਸਥਾ ਹੈ ਜਿਹੜੀ ਉਹਨੇ ਬਣਾਈ ਹੈ, kisanhut1313। ਉਹਦੇ ਨਾਮ ਤੇ ਇਹ ਠੱਗੀਆਂ ਮਾਰਦਾ ਹੈ, YouTube ਤੇ Facebook ਤੇ ਵੀਡੀਓ ਬਣਾ ਕੇ ਪਾਉਂਦਾ ਹੈ। ਉਹ ਵੀਡੀਓ ਦੇ ਆਧਾਰ ਤੇ ਅੱਗੇ ਲੋਕ ਉਹਦੇ ਨਾਲ ਫੋਨ ਤੇ ਕੰਟੈਕਟ ਕਰਦੇ ਆ। ਵੀਡੀਓ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਲਾਨ ਦੱਸਦਾ ਹੈ, ਸਬਜ਼ ਬਾਗ ਦਿਖਾਉਂਦਾ, ਭਰਮਾਉਂਦਾ ਹੈ। ਉਹਨਾਂ ਦੇ ਝਾਂਸੇ 'ਚ ਆ ਕੇ ਜਦੋਂ ਉਹਨੂੰ ਫੋਨ ਕਰਦੇ ਆ ਤਾਂ ਮਿਲ ਕੇ 5 ਲੱਖ ਤੋਂ ਲੈ ਕੇ 25-30 ਲੱਖ ਰੁਪਏ ਤੱਕ ਦੇ ਪਲਾਨ ਸਮਝਾਉਂਦਾ ਹੈ। ਉਹਨਾਂ ਪਲਾਨਾਂ ਦੇ ਮੁਤਾਬਕ ਉਹ ਦੱਸਦਾ ਵੀ ਸਟੋਰ ਬਣਾ ਕੇ ਦੇਵਾਂਗੇ, ਸਟੋਰ ਦਾ ਸਾਰਾ ਖਰਚਾ ਕੰਪਨੀ ਚੱਕੂ, ਫਰੈਂਚਾਈਜ਼ੀ ਸਿਸਟਮ ਸਮਝਾਉਂਦਾ ਆਪਦਾ। ਉਹ ਸਿਸਟਮ ਦੇ ਵਿੱਚ ਜਿੰਨੀਆਂ ਵੀ ਉਹ ਗੱਲਾਂ ਕਰਦਾ ਹੈ, ਮੁਲਾਜ਼ਮਾਂ ਨੂੰ ਤਨਖਾਹ, ਇਲੈਕਟ੍ਰਿਸਿਟੀ ਬਿੱਲ, ਸ਼ੋਰੂਮ ਦਾ ਕੋਈ ਰੈਂਟ ਕੰਪਨੀ ਵੱਲੋਂ ਪੇ ਕੀਤਾ ਜਾਊਗਾ ਤੇ ਚੰਗਾ ਜਿਹੜਾ ਮੁਨਾਫਾ ਹੈ ਉਹ ਓਨਰ ਨੂੰ ਦਿੱਤਾ ਜਾਊਗਾ ਜੋ ਫਰੈਂਚਾਈਜ਼ੀ ਉਹਦੀ ਖਰੀਦ ਕਰਦਾ ਜੀ। ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਜਿੰਨੀਆਂ ਗੱਲਾਂ ਕਰਦਾ, ਇੱਕ ਗੱਲ ਤੇ ਵੀ ਉਹ ਖਰਾ ਨਹੀਂ ਉਤਰਦਾ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਇੱਕ ਕੋਸ਼ਿਸ਼ ਕੀਤੀ ਹੈ, ਵੱਧ ਤੋਂ ਵੱਧ ਅਸੀਂ ਸਟੋਰਾਂ ਵਾਲਿਆਂ ਨਾਲ ਸੰਪਰਕ ਕੀਤਾ ਹੈ। ਸਾਨੂੰ ਪਤਾ ਲੱਗਿਆ ਵੀ ਇਹ ਬਹੁਤ ਵੱਡਾ ਕਰੋੜਾਂ ਦੀ ਠੱਗੀ ਦਾ ਮਾਮਲਾ ਹੈ। ਇਸ ਮਾਮਲੇ ਨੂੰ ਅਸੀਂ ਚੁੱਕਿਆ। ਮੇਰੇ ਨਾਲ ਵੀਰ ਜੀ ਇਹ ਡਸਕੇ ਤੋਂ, ਸੰਗਰੂਰ ਤੋਂ, ਬੁਢਲਾਡੇ ਤੋਂ, ਰੋੜੀ ਤੋਂ, ਗੁਰੂ ਹਰਸਹਾਏ ਤੋਂ ਵੱਖ-ਵੱਖ ਬਾਈ ਜੀ ਇਹ ਪਹੁੰਚੇ ਆ ਜੀ। ਬਾਕੀ ਸਾਡੀ ਬੇਨਤੀ ਆ ਵੀ ਇਹ ਠੱਗ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਨੱਥ ਪਾਈ ਜਾਵੇ। ਜਿਹੜੇ ਸਬਜ਼ ਬਾਗ ਦਿਖਾਉਂਦਾ ਇਹ, ਹਰ ਪਲਾਨ ਇਹ ਬਦਲਦਾ ਹੈ, ਉਹਨਾਂ ਚੋਂ ਇੱਕ ਇਹ ਹੈ ਜਿਹੜੇ ਕਿ ਜਨਵਰੀ 2023 ਦੇ ਵਿੱਚ ਮੇਰੇ ਸਟੋਰ ਦੇ ਵਿੱਚ ਉਹਨੇ ਲਾਂਚ ਕੀਤੇ ਸੀ, ਪਰ ਕਿਸੇ ਵੀ ਇੱਕ ਪਲਾਨ ਤੇ ਵੀ ਉਹ ਖਰਾ ਨਹੀਂ ਉਤਰਦਾ। ਕਰੋੜਾਂ ਦੀ ਗੇਮ ਬਣਾ ਦਿੰਦਾ ਹੈ ਗੱਲ ਕਰਕੇ। ਇਹ ਪਟਿਆਲੇ ਸਟੋਰ ਖੋਲ੍ਹਿਆ ਸੀ, ਅੱਜ ਇਹ ਵੀ ਬੰਦ ਹੈ, ਜਿੱਥੇ ਬਹੁਤ ਵਧੀਆ ਸਕਰੀਨਿੰਗ 13-13 ਦੀ ਖਰੀਦ ਤੇ ਪਾਓ 3 ਕਰੋੜ ਦੇ ਇਨਾਮ। ਇਹ ਇੱਕ YouTube ਤੇ ਵੀਡੀਓ ਹੈ, 2.5 ਕਰੋੜ ਦਾ ਘਰ ਤੇ ਫੋਰਚੂਨਰ ਗੱਡੀ kisanhut1313 ਵਾਲੇ ਫ੍ਰੀ ਦੇਈ ਜਾਂਦੇ ਆ। ਇਹੋ ਜਿਹੇ ਝਾਂਸਿਆਂ ਦੇ ਵਿੱਚ ਫਸਾਉਂਦਾ ਹੈ। ਅੱਜ ਵੀ ਸਟੋਰਾਂ ਦੇ ਇਹਦੇ ਆਮ ਹੀ ਇਸ ਤਰ੍ਹਾਂ ਦੇ ਬੈਨਰ ਲੱਗੇ ਹੋਏ ਆ ਜਗ੍ਹਾ ਜਗ੍ਹਾ ਜਿੱਥੇ ਵੀ ਸਟੋਰ ਖੁੱਲ੍ਹਦੇ ਆ।
ਕੁਰਾਲੀ 'ਚ ਹੋਈ ਸ਼ੁਰੂਆਤ, ਰੁਜ਼ਗਾਰ ਦਾ ਉੱਤਮ ਜਰੀਆ, ਨੌਜਵਾਨਾਂ ਲਈ ਬਣਿਆ ਸੁਨਹਿਰੀ ਮੌਕਾ। ਅਸੀਂ ਭਾਵਨਾਤਮਕ ਲੋਕ ਹਾਂ, ਇਹੋ ਜਿਹੀਆਂ ਗੱਲਾਂ ਨਾਲ ਅਸੀਂ ਇਹਦੇ ਝਾਂਸੇ 'ਚ ਆ ਜਾਂਦੇ ਹਾਂ, ਪਰ ਇਹ ਆਪਣਾ ਕੰਮ ਜਿਹੜਾ ਠੱਗੀ ਦਾ ਕਰਕੇ ਅੱਗੇ ਨਿਕਲ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹਨੇ ਇੱਕ ਫਰਮ ਰਜਿਸਟਰਡ ਕਰਾਈ ਆ 2023 ਦੇ ਵਿੱਚ, ਸੈਂਡੋਜ਼ ਗਰੋਸਰੀ ਮਾਰਟ ਪ੍ਰਾਈਵੇਟ ਲਿਮਟਿਡ, ਜਿਹਦੇ 'ਚ ਐਡਰੈਸ ਦੇ ਰਿਹਾ ਹੈ K1 royal view home, Pakhowal road ਦਾ। ਪਰ ਜਦੋਂ ਕੋਰਟ ਰਾਹੀਂ ਅਸੀਂ ਇਹਨੂੰ ਨੋਟਿਸ ਭੇਜਿਆ, ਉਹਦੇ 'ਚ ਜਵਾਬ ਆਇਆ ਵੀ 2016 ਤੋਂ ਇੱਥੇ ਇਹ ਰਹਿ ਹੀ ਨਹੀਂ ਰਿਹਾ। ਸਾਨੂੰ ਇਹ ਬੰਦੇ ਦਾ ਕੋਈ ਟਿਕਾਣਾ ਵੀ ਨਹੀਂ ਮਿਲ ਰਿਹਾ ਵੀ ਕਿੱਥੇ ਰਹਿ ਰਿਹਾ। ਲੀਗਲੀ ਕਾਰਵਾਈ 'ਚ ਅਸੀਂ ਪਏ ਹੋਏ ਹਾਂ, ਪਰ ਨੋਟਿਸ ਭੇਜਣ ਲਈ, ਕੋਈ ਸਮਨ ਭੇਜਣ ਲਈ ਸਾਨੂੰ ਕੋਈ ਇਹਦਾ ਪ੍ਰੋਪਰ ਐਡਰੈਸ ਹੀ ਨਹੀਂ ਮਿਲ ਰਿਹਾ ਕਿ ਬੰਦਾ ਹੈ ਕਿੱਥੋਂ ਦਾ। ਇਹੋ ਜਿਹੀਆਂ ਕਈ ਗੱਲਾਂ ਨੂੰ ਧਿਆਨ 'ਚ ਰੱਖ ਕੇ ਜੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਬਾਕੀ ਇਸ ਤੋਂ ਅੱਗੇ ਬਾਈ ਜੀ ਕੋਈ ਸਵਾਲ ਜਵਾਬ ਕਰ ਸਕਦੇ ਹੋ।
13-13 ਦਾ ਕੀ ਮਤਲਬ ਕੀ ਹੈ? ਸਟੋਰ ਦੇ 13-13 ਕੀ ਹੁੰਦਾ ਹੈ? ਕੀ ਸਮਾਨ ਮਿਲਦਾ ਹੈ? ਕੀ ਚੱਕਰ ਹੈ?
ਸਾਰਾ ਹੀ ਘਰ ਦਾ ਸਮਾਨ, ਗਰੋਸਰੀ ਦਾ, ਜੋ ਵੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ।
13 ਰੁਪਏ ਦਾ ਹੁੰਦਾ?
ਨਹੀਂ, 13 ਰੁਪਏ ਦਾ ਨਹੀਂ ਜੀ। ਇਹ ਤਾਂ ਵੈਸੇ ਹੀ ਤੁਸੀਂ ਮਤਲਬ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਬਾਬੇ ਨਾਨਕ ਦੇ ਫਲਸਫੇ ਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ ਇੱਕ ਇਹ। ਤੇ ਕਿਸਾਨ ਹੱਟ ਵੀ ਬਸ ਮਤਲਬ ਵੀ ਕਿਸਾਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦੇਊਂਗਾ ਜੀ, ਇਹ ਭਰਮਾਉਣ ਦਾ ਤਰੀਕਾ ਹੈ। ਇਹੋ ਜਿਹੀਆਂ ਗੱਲ।
ਕਿੰਨੇ ਲੋਕਾਂ ਨਾਲ ਇਹਦੀ ਆਪਾਂ ਹੋਈ ਠੱਗੀ ਆ?
ਇਹ ਤਾਂ ਜੀ ਮੇਰੇ ਪਾਸ ਹਜੇ ਤੱਕ 50 ਦੇ ਕਰੀਬ ਲੋਕਾਂ ਦੀ ਲਿਸਟ ਹੈ ਜੀ। ਅਸੀਂ ਜਗ੍ਹਾ ਜਗ੍ਹਾ ਹਜੇ ਜਾਵਾਂਗੇ, ਹੋਰ ਜ਼ਿਲ੍ਹਿਆਂ 'ਚ ਵੀ ਇਸੇ ਤਰ੍ਹਾਂ ਹੀ ਪ੍ਰੈਸ ਕਾਨਫਰੰਸਾਂ ਕਰਾਂਗੇ, ਕਿਉਂਕਿ ਇੱਕ ਏਰੀਆ ਬਹੁਤ ਪੈ ਜਾਂਦਾ, ਜਿਵੇਂ ਹੁਣ ਅੰਮ੍ਰਿਤਸਰ ਆ, ਅਜਨਾਲਾ ਹੈ, ਉਧਰਲੀ ਸਾਈਡ ਤੋਂ ਡੇਰਾ ਬਾਬਾ ਨਾਨਕ ਤੋਂ, ਮਤਲਬ ਦੂਰੋਂ ਪਹੁੰਚ ਨਹੀਂ ਸਕੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਹਾਂ ਜੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੰਦੇ ਦਾ ਪਤਾ ਲੱਗੇ, ਇਹਦਾ ਸਾਰਾ ਕੁਝ ਚੈੱਕ ਕੀਤਾ ਜਾਵੇ ਵੀ ਇਹ ਐਡਾ ਤਕੜਾ ਢਾਂਚਾ ਚਲਾ ਕਿਵੇਂ ਰਿਹਾ ਹੈ।
ਇਹ ਕਦੋਂ ਦੀ ਠੱਗੀ
ਠੱਗੀ ਕੀ ਮਾਰੀ ਹੈ? ਕਿਸ ਤਰ੍ਹਾਂ ਦੀ ਠੱਗੀ ਮਾਰਦਾ, ਕੀ ਹੈ?
ਇਹ ਝਾਂਸੇ ਦਿੰਦਾ ਜੀ, ਜਿਸ ਤਰ੍ਹਾਂ ਮੇਰੇ ਨਾਲ ਹੋਇਆ ਵੀ 13 ਲੱਖ ਰੁਪਏ ਦਾ ਸਟੋਰ ਫਰੈਂਚਾਈਜ਼ੀ ਮੇਰੇ ਤੋਂ ਖਰੀਦ, ਉਸ ਦੇ ਵਿੱਚ ਤੈਨੂੰ ਵੀ ਵਧੀਆ ਫੁੱਲ ਫਰਨੀਚਰ ਸਟੋਰ ਤਿਆਰ ਕਰਕੇ ਦੇਊਂਗਾ।
ਸਮਾਨ ਵੀ ਵਿੱਚ?
ਬਿਲਕੁਲ ਜੀ। 13 ਲੱਖ ਲੈ ਕੇ 16 ਲੱਖ ਰੁਪਏ ਦਾ ਸਮਾਨ ਪਾਉਣ ਦੀ ਇਹਨੇ ਮੇਰੇ ਨਾਲ ਗੱਲ ਕੀਤੀ ਸੀ, ਪਰ ਉਸ ਤੋਂ ਬਾਅਦ 4-5 ਲੱਖ ਰੁਪਏ ਦਾ ਸਮਾਨ ਆਇਆ। ਉਸ ਤੋਂ ਬਾਅਦ ਸਪਲਾਈ ਵੀ ਦੇਣੀ ਬੰਦ ਕਰਤੀ। ਜਿਹੜਾ ਕੋਈ ਐਗਰੀਮੈਂਟ ਹੁੰਦਾ ਹੈ ਰੈਂਟ ਦਾ, 2 ਕੁ ਮਹੀਨੇ ਜਾਂ 3 ਮਹੀਨੇ ਰੈਂਟ ਪਾਇਆ ਹੋਊਗਾ, ਉਹ ਵਿਚਾਰੇ ਮਾਲਕ ਸਾਡੇ ਕੋਲੇ ਆ ਕੇ ਇੰਨੇ ਖੱਜਲ ਖੁਆਰ ਹੁੰਦੇ, ਸਾਨੂੰ ਪਤਾ ਹੈ।
ਤਾਲਾ ਲਾਉਣ ਤੱਕ ਦੀਆਂ ਨੌਬਤਾਂ ਵੀ ਆਈਆਂ ਇੱਥੇ। ਪਰ ਹਾਰ ਕੇ ਸਾਨੂੰ ਮਤਲਬ ਇਹ ਕੰਮ 7 ਮਹੀਨਿਆਂ ਬਾਅਦ ਬੰਦ ਕਰਨਾ ਪਿਆ, ਕਿਉਂਕਿ 1 ਲੱਖ ਰੁਪਇਆ ਸਟੋਰ ਦਾ ਖਰਚਾ ਸੀ ਮੰਥਲੀ, 32,000 ਰੁਪਇਆ ਰੈਂਟ, ਫਿਰ ਚਾਰ ਵਰਕਰ ਉੱਥੇ ਕੰਮ ਕਰਨ ਵਾਲੇ, ਉਹਨਾਂ ਦੀ ਤਨਖਾਹ, ਇਲੈਕਟ੍ਰਿਸਿਟੀ ਬਿੱਲ, ਕਿੱਥੋਂ ਬੰਦਾ ਇੰਨਾ ਜੇਬ ਚੋਂ ਕਰੂਗਾ? ਪਰ ਇਹ ਫਰੈਂਚਾਈਜ਼ ਸਿਸਟਮ 'ਚ ਉਹਨੇ ਕਿਹਾ ਸੀ ਵੀ ਇਹ ਸਾਰਾ ਖਰਚਾ ਕੰਪਨੀ ਚੁੱਕੂਗੀ, ਤੁਸੀਂ ਤਾਂ ਵਰਕਰ ਹੋ ਉੱਥੇ, ਤੁਹਾਨੂੰ ਤਨਖਾਹ ਦੇਵਾਂਗੇ। ਪਰ ਕਿਸੇ ਇੱਕ ਵੀ ਗੱਲ ਤੇ ਖਰਾ ਨਹੀਂ ਉਤਰਿਆ ਬੰਦਾ। 7 ਮਹੀਨਿਆਂ ਚੋਂ ਇੱਕ ਵੀ ਮਹੀਨੇ ਦੀ ਮੈਨੂੰ ਕੋਈ ਤਨਖਾਹ ਨਹੀਂ ਮਿਲੀ।
ਸਮਾਨ ਦਾ ਕਿਵੇਂ ਜੇ ਰਾਸ਼ਨ ਦਾ ਸਮਾਨ ਹੁੰਦਾ?
ਰਾਸ਼ਨ ਦਾ ਸਮਾਨ ਜੀ।
ਬਠਿੰਡੇ ਵੀ ਖੁੱਲੇ ਸੀ?
ਬਠਿੰਡੇ।
ਬਠਿੰਡੇ ਖੁੱਲੇ ਸੀ?
ਹਾਂਜੀ, ਪਾਰਕ ਦੇ ਸਾਹਮਣੇ ਖੋਲ੍ਹਿਆ ਸੀ 1 ਜਨਵਰੀ 2023 ਨੂੰ।
ਤੁਸੀਂ ਸੀ ਉਹਦੇ ਮਾਲਕ?
ਹਾਂਜੀ।
ਬਠਿੰਡੇ ਵਾਲੇ?
ਹਾਂਜੀ, ਅਸੀਂ ਚਾਰ ਪਾਰਟਨਰ ਸੀਗੇ, ਹਾਂਜੀ।
ਅੱਛਾ, ਜੇ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦੇ ਇੱਕ ਲਿਸਟ ਹੈਗੀ ਹੈ ਬੰਦੇ ਠੱਗੀ, ਜੇ ਠੱਗੀ ਦਾ ਸ਼ਿਕਾਰ ਹੋਇਆ, ਇਹ ਇਕੱਲੇ ਪੰਜਾਬ ਦੇ ਕੀ ਦੂਜੇ ਸੂਬੇ ਦੀ ਵੀ?
ਜੀ। ਸੂਬਿਆਂ ਦੀ ਹੋਰ ਵੀ ਅਜੇ ਆਵਾਜ਼ ਆ ਰਹੀ ਹੈ, ਪਰ ਮੇਰਾ ਅਜੇ ਕੰਟੈਕਟ ਨਹੀਂ ਹੋਇਆ। ਆਉਣ ਵਾਲੇ ਟਾਈਮ 'ਚ ਅਸੀਂ ਕਰਾਂਗੇ।
ਆਪਣੇ ਕੋਈ ਇੱਥੇ ਹੋਰ ਸਟੋਰ ਚੱਲ ਰਿਹਾ ਹੈ ਕੋਈ ਹੋਰ ਵੀ ਸਟੋਰ?
ਆਪਣੇ ਹੁਣ ਨਵਾਂ ਉਸ ਤੋਂ ਬਾਅਦ ਖੁੱਲਿਆ ਜੀ, 3-4 ਮਹੀਨੇ ਹੋਏ ਆ, ਹਜੇ ਉਹਦੀ ਓਪਨਿੰਗ ਵੀ ਹੋਣੀ ਹੈ। ਉੱਥੇ ਵੀ ਮੈਂ ਗਿਆ ਸੀ, ਵਿਜ਼ਿਟ ਕੀਤਾ ਸੀ, ਉੱਥੇ ਵੀ ਉਹੀ ਲੋਲੀਪੌਪ ਪੂਰੇ ਬੋਰਡਾਂ ਤੇ ਲਿਖੇ ਹੋਏ ਹੈਗੇ। ਮੇਰੇ ਕੋਲ ਇੱਕ ਫੋਟੋ ਵੀ ਹੈ, ਉਹਦੇ 'ਚ ਨੌਜਵਾਨਾਂ ਨੂੰ ਸੁਨਹਿਰੀ ਮੌਕਾ ਇਹ ਲਿਖ ਰਿਹਾ। ਰੁਜ਼ਗਾਰ ਹੱਟ 1313, ਰੁਜ਼ਗਾਰ ਦਾ ਮੌਕਾ 5 ਲੱਖ ਨਾਲ ਵਪਾਰ ਸ਼ੁਰੂ ਕਰੋ ਅਤੇ ਕਮਾਓ 24,000 ਮਹੀਨਾ।
ਇਹ ਬਠਿੰਡੇ?
ਇਹ ਬਠਿੰਡੇ ਜੀ। ਹਰ ਮਹੀਨੇ ਬਾਅਦ ਇਹਦਾ ਕੋਈ ਪਲਾਨ ਬਦਲ ਜਾਂਦਾ ਹੈ। ਕਿਤੇ ਕਰੋੜਾਂ ਦੀਆਂ ਕਾਰਾਂ ਦਿੰਦਾ ਹੈ, ਕਿਤੇ ਗੱਡੀਆਂ ਦਿੰਦਾ ਹੈ, ਕਿਤੇ ਆ press, steam press, dinner set, double blanket, ਇਹ ਕਾਰਡ ਬਣਾਉਂਦਾ ਸੀ ਆਪਦੇ। ਪਰ ਕਿਸੇ ਵੀ ਚੀਜ਼ ਤੇ ਮੇਰੇ ਸਟੋਰ ਤੇ ਆ ਪਹਿਲੇ 5-6 ਪੁਆਇੰਟਾਂ ਤੱਕ ਮਤਲਬ ਕਾਰਡ ਬਣਾਏ ਸੀ, ਕਵਰ ਕਰ ਚੁੱਕੇ ਸੀਗੇ ਲੋਕ। ਉਹ ਆ ਕੇ ਮੰਗਦੇ ਸੀ ਵੀ ਦਿਓ ਕਿੱਥੇ ਆ।
ਬੰਦਾ ਹੈ ਕੌਣ ਹੈ?
ਬੰਦਾ ਜੀ ਠੱਗ ਆ ਜਗਦੇਵ ਸਿੰਘ ਖਾਲਸਾ। ਹੁਣ ਇਹਦਾ ਕੁਝ ਕਹਿ ਨਹੀਂ ਸਕਦੇ, YouTube ਤੇ ਆਮ ਹੀ ਮਿਲਦਾ ਜੀ, ਇਹ ਯੂਟਿਊਬਰ ਆ ਬਹੁਤ ਤਗੜਾ।
ਨਹੀਂ, ਤੁਹਾਨੂੰ ਤਾਂ ਮਿਲਿਆ ਹੋਣਾ ਬਾਈ ਫੇਸ?
ਬਾਈ ਫੇਸ ਮਿਲਿਆ ਜੀ, ਮੁਕਤਸਰ ਮਿਲਿਆ ਸੀਗਾ, ਬੁਲਾਇਆ ਸੀ ਸਾਨੂੰ। ਜਦੋਂ ਅਸੀਂ YouTube ਤੇ ਵੀਡੀਓ ਦੇਖੀ, ਇਹਨੂੰ ਕੰਟੈਕਟ ਕੀਤਾ ਵੀ ਸਟੋਰ ਖੋਲ੍ਹਣਾ ਚਾਹੁੰਦੇ ਆ। ਮੁਕਤਸਰ ਪਹਿਲਾਂ ਇੱਕ ਰਨਿੰਗ ਸੀਗਾ ਸਟੋਰ, ਉੱਥੇ ਗਏ, ਉੱਥੇ ਮਿਲਿਆ ਸਾਨੂੰ।
ਰਹਿਣ ਵਾਲਾ ਕਿੱਥੋਂ ਦਾ ਹੈ?
ਰਹਿਣ ਵਾਲਾ ਜਿਹੜਾ ਐਡਰੈਸ ਹੈ ਜੀ ਲੁਧਿਆਣੇ ਦਾ ਸ਼ੋਅ ਕਰਦਾ ਜੀ, ਪਰ ਉਸ ਐਡਰੈਸ ਤੇ ਤੁਹਾਨੂੰ ਦਿਖਾਇਆ ਗਿਆ ਵੀ 2016 ਤੋਂ ਰਹਿ ਨਹੀਂ ਰਿਹਾ।
ਹੋਰ ਅੱਗੇ ਪਤਾ ਨਹੀਂ ਕਿੱਥੋਂ।
ਹੋਰ ਇੱਕ ਮੁਕਤਸਰ ਸਾਹਿਬ ਦਾ ਐਡਰੈਸ ਸਾਨੂੰ ਪਤਾ ਲੱਗਿਆ ਗਿਆ, ਉੱਥੇ ਵੀ ਨਹੀਂ ਰਹਿ ਰਿਹਾ।
ਕੋਈ ਇਹਨਾਂ ਦਾ ਬੈਕਗ੍ਰਾਉਂਡ ਤੁਸੀਂ ਪਤਾ ਕੀਤਾ ਕੋਈ ਇਹਨਾਂ ਤੋਂ ਪਹਿਲਾਂ?
ਬੈਕਗ੍ਰਾਉਂਡ ਠੱਗੀਆਂ ਠੋਰੀਆਂ ਦਾ ਹੀ ਹੈ ਜੀ ਬਹੁਤ। ਨੇਚਰ ਵੇ ਕੰਪਨੀ 'ਚ, ਹੋਰ ਕੰਪਨੀਆਂ 'ਚ ਇਹਦਾ ਮਤਲਬ ਲਿਖ ਰਹੇ ਆ, ਦੱਸ ਰਹੇ ਆ। ਵੀਡੀਓ ਥੱਲੇ ਮੈਂ ਕਮੈਂਟ ਵੀ ਦੇਖਿਆ।
ਤੁਸੀਂ ਇਸ ਸੰਬੰਧ ਵਿੱਚ ਬਠਿੰਡਾ ਪੁਲਿਸ ਸ਼ਿਕਾਇਤ ਕੀਤੀ?
ਨਹੀਂ, ਅਸੀਂ ਇਹੋ ਜਿਹੀ ਸ਼ਿਕਾਇਤ ਨਹੀਂ, ਅਸੀਂ ਲੀਗਲੀ ਕਾਰਵਾਈ 'ਚ ਪਏ ਹੋਏ ਹਾਂ ਚੈੱਕ ਬਾਉਂਸ ਦੇ ਕੇਸਾਂ 'ਚ। ਉਹਦੇ 'ਚ ਇਹ ਸੀਗਾ ਵੀ ਇਹਦਾ ਐਡਰੈਸ ਹੀ ਨਹੀਂ ਪ੍ਰੋਪਰ ਮਿਲ ਰਿਹਾ, ਕੋਈ ਨੋਟਿਸ ਹੀ ਨਹੀਂ ਜਾ ਰਿਹਾ।
ਨਹੀਂ, ਤੁਹਾਡੇ ਨੇ ਖਾਲੀ ਚੈੱਕ ਦਿੱਤੇ?
ਚੈੱਕ ਸਿਕਿਉਰਿਟੀ ਚੈੱਕ ਅਸੀਂ ਬਾਅਦ 'ਚ ਲੈ ਲਏ ਸੀ, ਪਹਿਲਾਂ ਨਹੀਂ ਕੁਝ ਦਿੱਤਾ। ਸਟੋਰ ਬੰਦ ਹੋਣ ਤੋਂ ਬਾਅਦ 'ਚ ਕਿਤੇ ਮਿਲ ਗਿਆ ਤੇ ਉਦੋਂ ਲੈ ਲਏ ਸੀ।
ਜਿਹੜਾ ਕੰਟੈਕਟ ਨੰਬਰ
ਉਦੋਂ ਇਹ ਲਿਖਤੀ ਇਹਦੇ ਨਾਲ ਅਸੀਂ ਕੰਟੈਕਟ ਵੀ ਕਰ ਲਿਆ ਸੀ, ਪਰ ਇਹ ਕਿਸੇ ਵੀ ਗੱਲ ਤੇ ਵੀ ਇਹਦੇ ਤੇ ਵੀ ਖਰਾ ਨਹੀਂ ਉਤਰਿਆ। ਜੋ ਇਹਨੇ ਕਮਿਟਮੈਂਟ ਕੀਤੀ ਸੀ ਇਸ ਤਰੀਕ ਨੂੰ ਪੈਸੇ ਦੇਵਾਂਗਾ, ਕਿਸੇ ਤੇ ਖਰਾ ਨਹੀਂ ਉਤਰਿਆ।
ਅੱਛਾ, ਤੁਸੀਂ ਕਹਿ ਰਹੇ ਹੋ ਕਿਸਾਨ ਕਿਸਾਨ ਅੰਦੋਲਨ ਦੇ ਵਿੱਚ ਵੀ ਸੀ ਇਹ?
ਬਿਲਕੁਲ ਜੀ, ਕਿਸਾਨ ਅੰਦੋਲਨ ਚੋਂ ਹੀ ਇਹਨੇ ਵੀਡੀਓ ਪਾ ਕੇ ਉਦੋਂ ਹੀ ਇਹ ਉੱਭਰਿਆ ਜੀ।
ਕਿਹੜੇ ਹੁਣ ਵਾਲੇ ਸ਼ੰਭੂ ਵਾਲੇ ਕਿ ਪਹਿਲਾਂ ਵਾਲੇ ਪੁਰਾਣੇ?
ਪਹਿਲਾਂ ਵਾਲੇ ਪੁਰਾਣੇ ਪੁਰਾਣੇ 2021 ਚ।
ਦਿੱਲੀ ਜਿਹੜਾ ਮੋਰਚਾ ਲੱਗਿਆ ਸੀ।
ਹਾਂਜੀ।
ਉੱਥੋਂ ਵੀਡੀਓ ਪਾਈ ਇਹਨੇ?
ਹਾਂਜੀ, ਉੱਥੋਂ ਵੀਡੀਓ ਪਾਈ।
ਕਿ ਇਹਨਾਂ ਨੇ ਵੀ ਆਪਾਂ ਰੁਜ਼ਗਾਰ ਦਿੰਦੇ ਹਾਂ ਤੁਹਾਨੂੰ, ਤੁਸੀਂ ਆਪਣਾ ਕਾਰੋਬਾਰ ਖੋਲ੍ਹੋ।